ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮਟਰ ਖਾ ਖਾ ਕੇ ਜਿਨ੍ਹਾਂ ਦਾ ਭਰ ਗਿਆ ਮਨ, ਤੇ ਹੁਣ ਆ ਗਿਆ ਜੀ ਸਮਾਂ ਭਿੰਡੀ ਦਾ। ਤੇ ਬੱਚੇ ਹੋਣ ਚਾਹੇ ਵੱਡੇ, ਭਿੰਡੀ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ। ਜਦੋਂ ਹੀ ਪਤਾ ਲੱਗ ਜੇ ਕਿ ਅੱਜ ਲੰਚ ਵਿੱਚ ਭਿੰਡੀ ਬਣੀ ਹੈ, ਤਾਂ ਭੁੱਖ ਹੋਵੇ ਚਾਹੇ ਨਾ ਹੋਵੇ, ਸਭ ਰੋਟੀ ਖਾਣ ਲਈ ਤਿਆਰ ਹੋ ਜਾਂਦੇ ਹੈ। ਭਿੰਡੀ ਦਾ ਕਲਰ ਉਸੇ ਤਰ੍ਹਾਂ ਹੀ ਰਹੂਗਾ, ਕਿਉਂਕਿ ਅੱਜ ਆਪਾਂ ਬਹੁਤ ਹੀ ਮਜ਼ੇਦਾਰ, ਬਹੁਤ ਜ਼ਿਆਦਾ ਟੇਸਟੀ, ਬਿਲਕੁਲ ਵਿਆਹਾਂ ਸ਼ਾਦੀਆਂ ਪਾਰਟੀਆਂ ਵਰਗੀ ਭਿੰਡੀ ਤਿਆਰ ਕਰਾਂਗੇ। ਭਿੰਡੀਆਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਤੇ ਉਹਨੂੰ ਚਾਹੇ ਤੁਸੀਂ 10-20 ਮਿੰਟ ਸੁਕਾ ਲਿਓ ਜਾਂ ਕਿਸੇ ਵੀ ਕੱਪੜੇ ਨਾਲ ਸਾਫ਼ ਕਰ ਲਿਓ। ਫਿਰ ਇਸੇ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਕੱਟ ਲਿਓ ਤੇ ਇਹਨਾਂ ਦੇ ਵਿਚਕਾਰ ਇੱਕ ਕੱਟ ਲਗਾ ਲਿਓ। ਅੱਜ ਜਿਹੜੀ ਭਿੰਡੀ ਬਣਾ ਰਹੇ ਆ, ਉਹਨੂੰ ਕੱਟਣ ਦਾ ਇਹੀ ਤਰੀਕਾ ਹੈ। ਇਸੇ ਤਰੀਕੇ ਨਾਲ ਕੱਟਿਓ, ਫੇਰ ਹੀ ਜ਼ਿਆਦਾ ਦੇਖਣ ਵਿੱਚ ਵੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅੱਧਾ ਕਿਲੋ ਭਿੰਡੀ ਲਈ ਆਪਾਂ 1 ਤੋਂ 1.5 ਚਮਚ ਬੇਸਣ ਦਾ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਤਿੱਖੀ ਮਿਰਚ ਦਾ ਅੱਧਾ ਚਮਚ। ਤੁਸੀਂ ਆਪਣੇ ਹਿਸਾਬ ਨਾਲ ਮਿਰਚ ਰੱਖ ਸਕਦੇ ਹੋ ਜਿੰਨੀ ਕੀ ਖਾਂਦੇ ਹੋ। ਉਸ ਤੋਂ ਬਾਅਦ ਅੱਧਾ ਚਮਚ ਲਵਾਂਗੇ ਹਲਦੀ ਦਾ ਤੇ ਹੌਲੀ ਹੌਲੀ ਹੱਥਾਂ ਨਾਲ ਇਹਨੂੰ ਮਿਕਸ ਕਰ ਦਾਂਗੇ, ਕਿਉਂਕਿ ਭਿੰਡੀਆਂ ਵਿੱਚ ਕਾਫੀ ਚਿਪਚਿਪਾਹਟ ਜੀ ਹੁੰਦੀ ਹੈ। ਜਿੰਨਾ ਬੇਸਣ ਇਸੇ ਤਰੀਕੇ ਨਾਲ ਨਾਲ ਲੱਗ ਗਿਆ ਤਾਂ ਵਧੀਆ, ਨਹੀਂ ਤੁਸੀਂ 1.5 ਸਪੂਨ ਇਹਦੇ ਵਿੱਚ ਪਾਣੀ ਦਾ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਤਾਂ ਕਿ ਬੇਸਣ ਹੈ ਜਿਹੜਾ ਭਿੰਡੀਆਂ ਉੱਪਰ ਚੰਗੀ ਤਰ੍ਹਾਂ ਲੱਗ ਜੇ ਤੇ ਇਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਫਿਰ ਆਪਾਂ ਇਹਨੂੰ ਮਿਕਸ ਕਰਕੇ 2-4 ਮਿੰਟਾਂ ਲਈ ਸਾਈਡ ਤੇ ਰੱਖ ਦਾਂਗੇ। ਐਨੀ ਆਪਾਂ ਕਿਸੇ ਵੀ ਕੜਾਈ ਜਾਂ ਪੈਨ ਵਿੱਚ ਪਾਵਾਂਗੇ ਤੇਲ। ਇਸ ਸਬਜ਼ੀ ਵਿੱਚ ਤੇਲ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ। ਜਦੋਂ ਹੀ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਿਓ, ਸਲੋ ਬਿਲਕੁਲ ਨਹੀਂ ਕਰਨੀ। ਉਸ ਤੋਂ ਬਾਅਦ ਜੀ ਆਪਾਂ ਸਾਰੀਆਂ ਭਿੰਡੀਆਂ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਇਹਨੂੰ ਤੁਸੀਂ ਦੂਸਰੀਆਂ ਭਿੰਡੀਆਂ ਵਾਂਗੂ 2-4 ਮਿੰਟ ਲਈ ਰੈਸਟ ਤੇ ਨਹੀਂ ਰੱਖਣਾ, ਕਿਉਂਕਿ ਨਾਲ ਨਾਲ ਹਿਲਾਉਂਦੇ ਜਾਇਓ, ਕਿਉਂਕਿ ਜਿਹੜਾ ਬੇਸਣ ਹੈ ਉਹ ਕੜਾਈ ਨਾਲ ਚਿਪਕ ਜਾਂਦਾ। ਜੇ ਤੁਸੀਂ ਇੱਥੇ ਨੋਨ ਸਟਿਕ ਕੜਾਈ ਵਰਤਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ, ਪਰ ਆਪਾਂ ਸਟੀਲ ਦੀ ਲਈ ਸੀ, ਇਸੇ ਲਈ ਨਾਲ ਨਾਲ ਹਿਲਾਉਂਦੇ ਰਹੇ। ਉਸ ਤੋਂ ਬਾਅਦ ਜਦੋਂ ਹੀ ਇਹਨਾਂ ਨੂੰ ਪੱਕਦੀਆਂ ਨੂੰ 5 ਮਿੰਟ ਹੋ ਗਏ ਤੇ ਉੱਪਰੋਂ ਤੁਸੀਂ 1.5 ਚਮਚ ਭਰ ਕੇ ਦਹੀਂ ਦਾ ਪਾ ਦੇਣਾ। ਦਹੀਂ ਦੇ ਨਾਲ ਭਿੰਡੀਆਂ ਦਾ ਕਲਰ ਵੀ ਉਸੇ ਤਰ੍ਹਾਂ ਹੀ ਰਹੂਗਾ ਤੇ ਨਾਲ ਇਹਦੇ ਵਿੱਚ ਜਿਹੜੀ ਲੇਸ ਵਗੈਰਾ ਹੁੰਦੀ ਹੈ ਉਹ ਸਾਰੀ ਖਤਮ ਹੋ ਜਾਊਗੀ। ਜਦੋਂ ਹੀ ਤੁਸੀਂ ਭਿੰਡੀਆਂ ਵਿੱਚ ਦਹੀਂ ਪਾਤਾ, ਉਸ ਤੋਂ ਬਾਅਦ ਗੈਸ ਦੀ ਫਲੇਮ ਸਲੋ ਕਰ ਲਿਓ 4-5 ਮਿੰਟਾਂ ਲਈ। ਉਸ ਤੋਂ ਬਾਅਦ ਲਗਾਤਾਰ ਪਕਾਇਓ ਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ, ਭਿੰਡੀਆਂ ਬਣ ਕੇ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕੜਾਈ ਵਿੱਚੋਂ ਕੱਢ ਕੇ ਇੱਕ ਸਾਈਡ ਤੇ ਰੱਖ ਲਿਓ। ਫਿਰ 3-4 ਬਰੀਕ ਲੰਬੇ ਕੱਟੇ ਪਿਆਜ਼। ਫਿਰ ਆਪਾਂ ਦੂਸਰੀ ਕੜਾਈ ਵਿੱਚ ਅੱਧੀ ਕੜਛੀ ਲਈ ਹੈ ਤੇਲ ਦੀ, ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਭੁੰਨਾਂਗੇ ਜੀਰਾ ਤੇ ਵਿੱਚ ਪਾ ਦਾਂਗੇ ਬਰੀਕ ਲੰਬੇ ਹੋਏ ਪਿਆਜ਼। ਕੜਾਈ ਤੁਸੀਂ ਉਹੀ ਵੀ ਵਰਤ ਸਕਦੇ ਹੋ, ਪਰ ਉਹਦੇ ਵਿੱਚ ਕਿਤੇ ਕਿਤੇ ਬੇਸਣ ਲੱਗਿਆ ਹੁੰਦਾ ਤੇ ਜਦੋਂ ਤੁਸੀਂ ਦੁਬਾਰਾ ਤੇਲ ਵਗੈਰਾ ਗਰਮ ਕੀਤਾ ਤਾਂ ਉਹ ਜਲ ਜੂਗਾ ਤੇ ਸਬਜ਼ੀ ਵਿੱਚੋਂ ਸਮੈਲ ਆਊਗੀ। ਇਸ ਕਰਕੇ ਤੁਸੀਂ ਕੜਾਈ ਨੂੰ ਬਦਲ ਹੀ ਲਿਓ। ਉਸ ਤੋਂ ਬਾਅਦ ਜੀ 3-4 ਪਾਵਾਂਗੇ ਬਰੀਕ ਕੱਟੀਆਂ ਹੋਈਆਂ ਮਿਰਚਾਂ ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਮਿਕਸ ਕਰਦੇ ਜਾਵਾਂਗੇ ਤੇ ਵਧੀਆ ਤਰੀਕੇ ਨਾਲ ਸਲੋ ਫਲੇਮ ਤੇ ਪਕਾਇਓ ਹਲਕਾ ਜਿਹਾ ਜਦੋਂ ਪਿਆਜ਼ਾਂ ਨੇ ਆਪਣਾ ਕਲਰ ਚੇਂਜ ਕਰਤਾ, ਤਾਂ ਨਾਲ ਦੀ ਨਾਲ ਹੀ ਤੁਸੀਂ ਦੋ ਵੱਡੇ ਸਾਈਜ਼ ਦੇ ਟਮਾਟਰ ਪਤਲੇ ਤੇ ਲੰਬੇ ਕੱਟਣੇ ਸ਼ੁਰੂ ਕਰ ਦਿਓ। ਦੇਖੋ, ਪਿਆਜ਼ ਆਪਣੇ ਲਗਭਗ ਬਣ ਕੇ ਤਿਆਰ ਹੈ, ਇਹਨਾਂ ਨੇ ਬੜਾ ਸੋਹਣਾ ਕਲਰ ਦਿੱਤਾ। ਤੇ ਬਾਕੀ ਜਦੋਂ ਇਹ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ, ਨਾਲ ਨਾਲ ਪੱਕ ਜਾਣਗੇ। ਉਸ ਤੋਂ ਬਾਅਦ ਜੀ ਆਪਾਂ ਵਿੱਚ ਮਿਕਸ ਕਰ ਦਾਂਗੇ ਇਹਦੇ ਟਮਾਟਰ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਕੜਾਈ ਨੂੰ ਢੱਕ ਦੇਣਾ। ਢੱਕ ਕੇ ਇਹਨੂੰ 4 ਤੋਂ 5 ਮਿੰਟ ਲਈ ਲਗਾਤਾਰ ਪਕਾਉਣਾ, ਪਰ 1-2-2 ਮਿੰਟਾਂ ਬਾਅਦ ਤੁਸੀਂ ਬਾਰ-ਬਾਰ ਦੇਖਦੇ ਰਹੋ, ਕਿਉਂਕਿ ਆਪਣੇ ਜਿਹੜੇ ਟਮਾਟਰ ਹੈ ਉਹ ਬਿਲਕੁਲ ਆਪਾਂ ਵਿੱਚ ਮੈਸ਼ ਨਹੀਂ ਕਰਨੇ, ਪਰ ਸੌਫਟ ਕਰਨੇ ਆ। ਬਸ ਇਸ ਤਰੀਕੇ ਨਾਲ ਤੁਸੀਂ ਪਕਾਇਓ। ਇਹੀ ਤਰੀਕਾ ਹੈ ਇਹ ਸਬਜ਼ੀ ਬਣਾਉਣ ਦਾ, ਬਸ ਇੱਥੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਟਮਾਟਰ ਆਪਣੇ ਬਿਲਕੁਲ ਸੌਫਟ ਹੋ ਗਏ, ਪਰ ਵਿੱਚ ਘੁਲੇ ਨਹੀਂ, ਇਹ ਗੱਲ ਦਾ ਧਿਆਨ ਰੱਖਿਓ। ਫਿਰ ਇਹਦੇ ਵਿੱਚ ਘਰ ਵਾਲੇ ਸਿੰਪਲ ਜਿਹੇ ਮਸਾਲੇ, ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਪਰ ਜਿਹੜੇ ਮਸਾਲੇ ਆ, ਤੁਸੀਂ ਇਹ ਕੜਾਈ ਨੂੰ ਢੱਕ ਕੇ ਪਕਾਇਓ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾਗਾ। ਜਦੋਂ ਹੀ ਢੱਕੋਗੇ ਤਾਂ ਇਹ ਭਾਫ ਨਾਲ ਆਪਣੇ ਆਪ ਹੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ, ਨਾਲ ਹੀ ਇਹ ਪੱਕ ਵੀ ਜਾਣਗੇ। ਉਸ ਤੋਂ ਬਾਅਦ ਜੀ ਆਪਣੀ ਤਿਆਰ ਕੀਤੀ ਭਿੰਡੀ ਨੂੰ ਆਪਾਂ ਵਿੱਚ ਕਰ ਦਾਂਗੇ ਮਿਕਸ, ਕਿਉਂਕਿ ਆਪਣਾ ਮਸਾਲਾ ਇੱਥੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਤੇ ਕਿਸ ਤਰੀਕੇ ਨਾਲ ਮਿਕਸ ਕਰਨਾ ਵੀਡੀਓ ਵਿੱਚ ਤੁਸੀਂ ਜ਼ਰੂਰ ਦੇਖਿਓ। ਕੋਈ ਕੜਛੀ ਵਗੈਰਾ ਬਿਲਕੁਲ ਨਾ ਵਰਤਿਓ। ਕਿਸੇ ਵੀ ਛਲਨੀ ਜਾਂ ਪਲਟੇ ਨਾਲ ਤੁਸੀਂ ਇਸ ਤਰੀਕੇ ਨਾਲ ਇਹਨੂੰ ਉੱਪਰ ਚੱਕ ਕੇ ਪਲਟਦੇ ਰਹੋ। ਸਾਰਾ ਮਸਾਲਾ ਭਿੰਡੀਆਂ ਦੇ ਵਿੱਚ ਮਿਕਸ ਹੋ ਜਾਊਗਾ ਤੇ ਬਹੁਤ ਹੀ ਮਜ਼ੇਦਾਰ ਜਿਹੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਊਗੀ। 1 ਮਿੰਟ ਲਈ ਗੈਸ ਦੀ ਸਲੋ ਫਲੇਮ ਤੇ ਪਕਾਇਓ, ਉਸ ਤੋਂ ਬਾਅਦ ਇਹਨੂੰ ਢੱਕ ਦਿਓ ਤੇ ਜਦੋਂ ਹੀ ਤੁਸੀਂ ਦੇਖੋਗੇ, ਦੇਖੋ ਬਹੁਤ ਹੀ ਮਜ਼ੇਦਾਰ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੈ। ਤੰਦੂਰ ਦੀ ਰੋਟੀ ਨਾਲ ਖਾਓ, ਤਵੇ ਵਾਲੀ ਨਾਲ ਖਾਓ, ਉਹ ਤੁਹਾਡੀ ਮਰਜ਼ੀ। ਟੇਸਟ ਕਿੰਨਾ ਜ਼ਿਆਦਾ ਵਧੀਆ ਉਹ ਮੈਂ ਕਹਿਣੀ ਹੁੰਦੀ ਹੈ, ਜਦੋਂ ਤੁਸੀਂ ਬਣਾ ਕੇ ਖਾ ਲਈ ਆਪਣੇ ਆਪ ਹੀ ਪਤਾ ਲੱਗੂ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।